ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਲਾਦ ਬਣਾਵਾਂਗੇ। ਚਲੋ ਜੀ, ਆਪਾਂ ਵੇਖ ਲੈਂਦੇ ਹਾਂ ਇਹ ਸਲਾਦ ਕਿਵੇਂ ਬਣਦਾ ਹੈ। ਬਰਤਨ ਦੇ ਵਿੱਚ ਆਪਾਂ ਪਾਣੀ ਪਾ ਕੇ ਸੋਇਆਬੀਨ ਨੂੰ ਬੋਇਲ ਕਰ ਲਵਾਂਗੇ। ਓਨੇ ਕੁ ਪਾਣੀ ਦੇ ਵਿੱਚ ਇਸ ਨੂੰ ਬੋਇਲ ਕਰ ਲਵਾਂਗੇ ਜਿੰਨੇ ਕੁ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਬੋਇਲ ਹੋ ਜਾਵੇ। ਇਹ ਵਾਲੀ ਇੱਕ ਕੌਲੀ ਸੋਇਆਬੀਨ ਦੀਆਂ ਬੜੀਆਂ ਨੂੰ ਬੋਇਲ ਕਰ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ ਜੀ। ਢੱਕ ਕੇ ਆਪਾਂ ਸੋਇਆਬੀਨ ਦੀਆਂ ਬੜੀਆਂ ਨੂੰ ਬੋਇਲ ਕਰ ਲਵਾਂਗੇ। ਹੁਣ ਆਪਾਂ ਸੋਇਆਬੀਨ ਦੀਆਂ ਬੜੀਆਂ ਨੂੰ ਚੈੱਕ ਕਰ ਲੈਂਦੇ ਹਾਂ। ਇਸ ਨੂੰ ਆਪਾਂ ਥੋੜ੍ਹੀ ਦੇਰ ਦੇ ਲਈ ਹੋਰ ਬੋਇਲ ਕਰ ਲਵਾਂਗੇ। ਇਹ ਬੋਇਲ ਹੋ ਰਹੀਆਂ ਨੇ। ਹੁਣ ਆਪਾਂ ਵੇਖ ਲੈਂਦੇ ਹਾਂ ਬੜੀਆਂ ਬੋਇਲ ਹੋ ਚੁੱਕੀਆਂ ਨੇ ਜਾਂ ਨਹੀਂ। ਸੋਇਆਬੀਨ ਦੀਆਂ ਬੜੀਆਂ ਚੰਗੀ ਤਰ੍ਹਾਂ ਬੋਇਲ ਹੋ ਕੇ ਤਿਆਰ ਨੇ। ਹੁਣ ਆਪਾਂ ਇਹ ਬੜੀਆਂ ਨੂੰ ਠੰਡਾ ਕਰ ਲਵਾਂਗੇ ਤੇ ਇਹਨਾਂ ਦੇ ਪਾਣੀ ਨੂੰ ਨਿਚੋੜ ਲਵਾਂਗੇ। ਛਾਨਣੀ ਦੇ ਨਾਲ ਆਪਾਂ ਇਸ ਦੇ ਪਾਣੀ ਨੂੰ ਚੰਗੀ ਤਰ੍ਹਾਂ ਨਿਚੋੜ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਬੜੀਆਂ ਨੂੰ ਆਪਾਂ ਹੱਥ ਦੇ ਨਾਲ ਵੀ ਨਿਚੋੜ ਸਕਦੇ ਹਾਂ ਤੇ ਇਸ ਤਰ੍ਹਾਂ ਵੀ ਨਿਚੋੜ ਸਕਦੇ ਹਾਂ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਤੁਹਾਨੂੰ ਪਤਾ ਹੀ ਹੈ ਜੀ, ਸੋਇਆਬੀਨ ਦੀਆਂ ਬੜੀਆਂ ਦੇ ਵਿੱਚ ਕਿੰਨੀ ਤਾਕਤ ਹੁੰਦੀ ਹੈ। ਇਸ ਦਾ ਪਨੀਰ ਵੀ ਖਾਇਆ ਜਾਂਦਾ ਹੈ।
ਕਈ ਵਾਰ ਆਪਾਂ ਨੂੰ ਸਬਜ਼ੀ ਬਣਾਉਣ 'ਤੇ ਟਾਈਮ ਲੱਗ ਜਾਂਦਾ ਹੈ, ਤਾਂ ਆਪਾਂ ਇਸ ਤਰੀਕੇ ਦੇ ਨਾਲ ਇਸ ਦਾ ਹੈਲਦੀ ਸਲਾਦ ਬਣਾ ਕੇ ਖਾ ਸਕਦੇ ਹਾਂ। ਵੜੀਆਂ ਕਾਫੀ ਸੌਫਟ ਹੋ ਚੁੱਕੀਆਂ ਨੇ। ਹੁਣ ਆਪਾਂ ਟਮਾਟਰ, ਪਿਆਜ਼ ਵਗੈਰਾ ਕੱਟ ਲਵਾਂਗੇ। ਆਪਾਂ ਇੱਥੇ ਅੱਧਾ ਟਮਾਟਰ ਲਿਆ ਹੈ, ਇੱਕ ਖੀਰਾ ਲਵਾਂਗੇ ਤੇ ਇੱਕ ਪਿਆਜ਼ ਲਵਾਂਗੇ। ਜਿੰਨਾ ਕੁ ਆਪਾਂ ਸਲਾਦ ਬਣਾਉਣਾ ਹੋਏਗਾ, ਉਸ ਹਿਸਾਬ ਨਾਲ ਆਪਾਂ ਲੈ ਲਵਾਂਗੇ ਸਭ ਨੂੰ। ਪਿਆਜ਼ ਨੂੰ ਆਪਾਂ ਛਿੱਲ ਲਵਾਂਗੇ। ਇਹ ਬਹੁਤ ਹੀ ਈਜ਼ੀ ਰੈਸਪੀ ਹੈ। ਖੀਰੇ ਤੇ ਟਮਾਟਰ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ। ਹੁਣ ਆਪਾਂ ਪਿਆਜ਼ ਨੂੰ ਵੀ ਛਿੱਲ ਕੇ ਧੋ ਲਵਾਂਗੇ। ਹੁਣ ਆਪਾਂ ਇਹ ਸਾਰੇ ਸਲਾਦ ਨੂੰ ਕੱਟ ਲਵਾਂਗੇ। ਪਿਆਜ਼ ਦੇ ਇਸ ਸਖਤ ਜਿਹੇ ਹਿੱਸੇ ਨੂੰ ਕੱਢ ਦੇਵਾਂਗੇ। ਪਿਆਜ਼ ਨੂੰ ਆਪਾਂ ਇਸ ਤਰ੍ਹਾਂ ਗੋਲ-ਗੋਲ ਕੱਟ ਲਵਾਂਗੇ। ਪਿਆਜ਼ ਨੂੰ ਪਤਲਾ ਪਤਲਾ ਗੋਲ-ਗੋਲ ਸਲਾਈਸ ਵਿੱਚ ਕੱਟ ਲਵਾਂਗੇ। ਜਦੋਂ ਵੀ ਆਪਣਾ ਮਨ ਕਰੇ ਤਾਂ ਆਪਾਂ ਇਹ ਸਲਾਦ ਨੂੰ ਬਣਾ ਕੇ ਖਾ ਸਕਦੇ ਹਾਂ। ਇਸ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਟਮਾਟਰ ਨੂੰ ਆਪਾਂ ਲੰਬਾ ਲੰਬਾ ਕੱਟ ਲਵਾਂਗੇ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਟਮਾਟਰ ਦੇ ਆਪਾਂ ਇਸ ਹਿੱਸੇ ਨੂੰ ਕੱਢ ਦੇਵਾਂਗੇ ਤੇ ਲੰਬਾ ਲੰਬਾ ਕੱਟ ਲਵਾਂਗੇ ਟਮਾਟਰ ਨੂੰ। ਆਪਾਂ ਖੀਰੇ ਨੂੰ ਛਿੱਲਣਾ ਹੋਏਗਾ ਤਾਂ ਛਿੱਲ ਵੀ ਸਕਦੇ ਹਾਂ, ਪਰ ਇਸ ਨੂੰ ਛਿੱਲਣ ਦੀ ਜ਼ਰੂਰਤ ਨਹੀਂ ਹੈ। ਖੀਰੇ ਨੂੰ ਵੀ ਆਪਾਂ ਗੋਲ-ਗੋਲ ਸਲਾਈਸ ਵਿੱਚ ਕੱਟ ਲਵਾਂਗੇ। ਖੀਰੇ ਨੂੰ ਆਪਾਂ ਜ਼ਿਆਦਾ ਪਤਲਾ ਵੀ ਨਹੀਂ ਕੱਟਾਂਗੇ, ਫਿਰ ਇਹ ਸਲਾਦ ਦੇ ਵਿੱਚ ਘੁਲ ਜਾਏਗਾ। ਆਪਣੇ ਹਿਸਾਬ ਨਾਲ ਕੱਟ ਲਵਾਂਗੇ ਜਾਂ ਇੰਨਾ ਕੁ ਮੋਟਾ ਜਾਂ ਪਤਲਾ ਕੱਟ ਲਵਾਂਗੇ।
ਆਪਾਂ ਪਿਆਜ਼ ਨੂੰ ਤੇ ਖੀਰੇ ਨੂੰ ਗੋਲ-ਗੋਲ ਕੱਟਿਆ ਹੈ। ਜੇਕਰ ਆਪਣੇ ਕੋਲ ਟਮਾਟਰ ਇੱਕ ਹੋਏਗਾ ਜਾਂ ਆਪਾਂ ਇੱਕ ਪਾਉਣਾ ਹੋਏਗਾ ਸਲਾਦ ਦੇ ਵਿੱਚ, ਤਾਂ ਆਪਾਂ ਟਮਾਟਰ ਨੂੰ ਵੀ ਗੋਲ-ਗੋਲ ਕੱਟ ਸਕਦੇ ਹਾਂ। ਮੈਂ ਇੱਥੇ ਅੱਧਾ ਟਮਾਟਰ ਪਾਉਣਾ ਸੀ, ਇਸ ਲਈ ਮੈਂ ਟਮਾਟਰ ਨੂੰ ਲੰਬਾ-ਲੰਬਾ ਕੱਟਿਆ ਹੈ। ਹੁਣ ਆਪਾਂ ਸਾਰੇ ਸਲਾਦ ਨੂੰ ਕੱਟ ਲਿਆ ਹੈ। ਇੱਥੇ ਆਪਾਂ ਇੱਕ ਕੌਲੀ ਹੰਗ ਕਰਡ ਲਿਆ ਹੈ। ਇਸ ਦੇ ਵਿੱਚ ਸਵਾਦ ਅਨੁਸਾਰ ਨਮਕ ਪਾਵਾਂਗੇ। ਇੱਕ ਛੋਟਾ ਚਮਚ ਬਲੈਕ ਪੇਪਰ ਪਾਵਾਂਗੇ। ਇੱਕ ਛੋਟਾ ਚਮਚ ਲਾਲ ਮਿਰਚਾਂ ਪਾਵਾਂਗੇ। ਕਾਲਾ ਨਮਕ ਪਾਵਾਂਗੇ ਅੱਧਾ ਛੋਟਾ ਚਮਚ। ਕਾਲਾ ਨਮਕ ਨਹੀਂ ਪਾਉਣਾ ਹੋਏਗਾ ਤਾਂ ਆਪਾਂ ਇਸ ਦੀ ਜਗ੍ਹਾ ਪਿੰਕ ਸਾਲਟ ਵੀ ਪਾ ਸਕਦੇ ਹਾਂ। ਇਹ ਸਭ ਨੂੰ ਆਪਾਂ ਇਸ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਤਰ੍ਹਾਂ ਬਹੁਤ ਹੀ ਟੇਸਟੀ ਸਲਾਦ ਬਣ ਕੇ ਤਿਆਰ ਹੋਏਗਾ। ਆਪਾਂ ਇਸ ਦੇ ਵਿੱਚ ਸੋਇਆਬੀਨ ਦੀਆਂ ਬੜੀਆਂ ਵੀ ਪਾਵਾਂਗੇ। ਪਲੇਟ ਦੇ ਵਿੱਚ ਆਪਾਂ ਸਰਵ ਕਰ ਲਵਾਂਗੇ ਇਸ ਨੂੰ ਤੇ ਇਸ ਦੇ ਉੱਪਰ ਆਪਾਂ ਸੋਇਆਬੀਨ ਦੀਆਂ ਬੜੀਆਂ ਪਾਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਇਸ ਨੂੰ ਸਰਵ ਕਰ ਲਵਾਂਗੇ। ਇਸ ਤਰ੍ਹਾਂ ਹੀ ਦੇਖਣ ਦੇ ਵਿੱਚ ਵੀ ਵਧੀਆ ਲੱਗੇਗਾ ਤੇ ਟੇਸਟੀ ਤਾਂ ਹੋਏਗਾ ਹੀ। ਖੀਰਾ ਰੱਖਾਂਗੇ। ਖੀਰੇ ਨੂੰ ਆਪਾਂ ਇਸ ਤਰੀਕੇ ਦੇ ਨਾਲ ਲਗਾ ਲਵਾਂਗੇ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਇਸ ਤਰ੍ਹਾਂ ਆਪਾਂ ਸਾਰੇ ਖੀਰੇ ਨੂੰ ਲਗਾ ਲਵਾਂਗੇ। ਇਸ ਉੱਪਰ ਆਪਾਂ ਟਮਾਟਰ ਨੂੰ ਰੱਖਾਂਗੇ। ਇਹ ਬਹੁਤ ਹੀ ਹੈਲਦੀ ਰੈਸਪੀ ਹੈ। ਖੀਰੇ ਤੋਂ ਬਾਅਦ ਆਪਾਂ ਇਸ ਸਾਈਡ ਤੇ ਪਿਆਜ਼ ਨੂੰ ਰੱਖਾਂਗੇ। ਸਾਰੇ ਪਿਆਜ਼ ਨੂੰ ਆਪਾਂ ਇਸ ਤਰੀਕੇ ਦੇ ਨਾਲ ਲਗਾ ਲਵਾਂਗੇ। ਇਸ ਤਰ੍ਹਾਂ ਇਹ ਸਲਾਦ ਦੇਖਣ ਦੇ ਵਿੱਚ ਤਾਂ ਵਧੀਆ ਲੱਗੇਗਾ ਹੀ, ਹੈਲਦੀ ਵੀ ਹੋਏਗਾ, ਟੇਸਟੀ ਵੀ ਹੋਏਗਾ।
ਟੇਸਟੀ ਸਲਾਦ ਬਣ ਕੇ ਤਿਆਰ ਹੈ। ਜਦੋਂ ਵੀ ਆਪਣਾ ਮਨ ਕਰੇ ਤਾਂ ਆਪਾਂ ਇਸ ਸਲਾਦ ਨੂੰ ਬਣਾ ਕੇ ਖਾ ਸਕਦੇ ਹਾਂ। ਇਸ ਨੂੰ ਬਣਾਉਣਾ ਬਹੁਤ ਹੀ ਸੌਖਾ ਹੈ। ਜੇਕਰ ਆਪਾਂ ਪਾਉਣਾ ਹੋਏਗਾ ਤਾਂ ਇਸ ਦੇ ਉੱਪਰ ਆਪਣੀ ਮਨਪਸੰਦ ਅਨੁਸਾਰ ਕੋਈ ਹੋਰ ਮਸਾਲੇ ਵੀ ਐਡ ਕਰ ਸਕਦੇ ਹਾਂ। ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੋਂ ਪੂਰਾ ਅਖੀਰ ਤੱਕ ਦੇਖਣ ਦੇ ਲਈ ਧੰਨਵਾਦ।